ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਆਇਆ ਹੋਇਆ ਮੁਕੇਰੀਆਂ ਦੇ ਵਿੱਚ ਤੇ ਇੱਥੇ ਹੈਗੀ ਇੱਕ ਉਪਕਾਰ ਲੈਬੋਰਟਰੀ। ਇਹ ਲੈਬੋਰਟਰੀ ਦੇ ਵਿੱਚ ਮੈਂ ਅਕਸਰ ਆਪ ਵੀ ਟੈਸਟ ਕਰਾਉਂਦਾ ਆ ਤੇ ਜਿੰਨੇ ਵੀ ਮੇਰੇ ਜਿਮ ਦੇ ਸਰਕਲ 'ਚ ਹੈਗੇ ਨੇ ਮੁੰਡੇ, ਉਹਨਾਂ ਨੂੰ ਕਹਿੰਦਾ ਕਿ ਇੱਥੋਂ ਟੈਸਟ ਕਰਾਇਆ ਕਰੋ ਤੇ ਆਉਂਦੇ ਵੀ ਨੇ ਤੇ ਆਪਾਂ ਜਿਮ ਦੇ ਵਿੱਚ ਕੈਂਪ ਵੀ ਲਿਆਉਂਦੇ ਟੈਸਟਿੰਗ ਦਾ। ਇਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ, ਕੋਈ ਫਾਲਤੂ ਰੇਟ ਨਹੀਂ ਲਾਉਂਦੇ ਤੇ ਜਿਹੜੀ ਇਹ ਨੀਡਲ ਵੀ ਯੂਜ਼ ਕਰਦੇ ਨੇ, ਬਹੁਤ ਹੀ ਕੁਆਲਿਟੀ ਵਾਲੀ ਨੀਡਲ ਯੂਜ਼ ਕਰਦੇ ਨੇ, ਕਿਉਂਕਿ ਹਰ ਕੋਈ ਬੰਦਾ ਰੇਟ ਕੱਟ ਡਾਊਨ ਕਰਨਾ ਚਾਹੁੰਦਾ, ਕਿਉਂਕਿ ਜਿਹੜੀ ਕੁਆਲਿਟੀ ਵਾਲੀ ਨੀਡਲ ਨਹੀਂ ਆ ਉਹ ਪੇਨਫੁਲ ਹੁੰਦੀ ਹੈ। ਆਪਾਂ ਨੂੰ ਦਿਖਦੀ ਤਾਂ ਨਹੀਂ, ਬਟ ਜਦੋਂ ਉਹਨੂੰ ਆਪਾਂ ਮਾਈਕਰੋਸਕੋਪ ਜਾਂ ਬਹੁਤ ਗੌਰ ਨਾਲ ਦੇਖੀਏ, ਉਹਨਾਂ ਦੀ ਕੁਆਲਿਟੀ ਜਿਹੜੀ ਏਡੀ ਵਧੀਆ ਨਹੀਂ ਹੁੰਦੀ ਤੇ ਉਹ ਸਾਡੀ ਸਕਿਨ 'ਚ ਜਾਣ ਲੱਗੇ ਵੀ ਪ੍ਰੋਬਲਮ ਕਰਦੀ ਹੈ। ਬਟ ਜਿਹੜੀ ਥੋੜ੍ਹੀ ਜਿਹੀ ਮਹਿੰਗੀ ਨੀਡਲ ਹੈ, ਮਹਿੰਗੀ ਤਾਂ ਪੈ ਜਾਂਦੀ ਹੈ ਲੈਬੋਰਟਰੀ ਵਾਲਿਆਂ ਨੂੰ, ਬਟ ਉਹ ਲੈਸ ਪੇਨਫੁਲ ਹੁੰਦੀ ਹੈ। ਇਹ ਲੈਬੋਰਟਰੀ ਦੀ ਲੋਕੇਸ਼ਨ ਜਿਹੜੀ ਆ ਮੁਕੇਰੀਆਂ ਆ। ਚਲੋ ਆਪਾਂ ਅੰਦਰ ਚੱਲਦੇ ਹਾਂ ਤੇ ਗੱਲ ਕਰਦੇ ਹਾਂ ਮਨਪ੍ਰੀਤ ਸਿੰਘ ਨਾਲ। ਇਹ ਹੈਗੀ ਹੈ ਉਪਕਾਰ ਕਲੀਨਿਕਲ ਲੈਬੋਰਟਰੀ ਤੇ ਇਹਦੀ ਲੋਕੇਸ਼ਨ ਜਿਹੜੀ ਹੈ ਉਹ ਤੁਹਾਡੇ ਨਾਲ ਜਲਦੀ ਸ਼ੇਅਰ ਕਰ ਦਿੰਦੇ ਆ। ਸਕਰੀਨ ਤੇ ਲੋਕੇਸ਼ਨ ਦੇਖ ਸਕਦੇ ਹੋ। ਚਲੋ ਮਿਲਦੇ ਹਾਂ ਮਨਪ੍ਰੀਤ ਸਿੰਘ ਨਾਲ। ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਵਧੀਆ ਜੀ ਵਧੀਆ। ਅਸੀਂ ਆਏ ਹਾਂ ਅੱਜ ਤੁਹਾਡੇ ਸ਼ਹਿਰ ਦੇ ਵਿੱਚ ਤੇ ਅਕਸਰ ਮੈਂ ਜਦੋਂ ਵੀ ਟੈਸਟ ਕਰਾਉਣਾ ਹੁੰਦਾ ਹੈ ਤੇ ਮੈਂ ਤਾਂ ਮਤਲਬ ਬਾਹਰੋਂ ਤੇ ਕਿਤੋਂ ਨਹੀਂ ਕਰਾਇਆ, ਪਰ ਤੁਹਾਡੇ ਕੀ ਰਾਜ ਹੈ ਕਿ ਜਦੋਂ ਮੈਂ ਤੁਹਾਡੇ ਕੋਲ ਸਰਿੰਜ ਨਾਲ ਬਲੱਡ ਕਢਵਾਉਣਾ ਤੇ ਪੇਨਫੁਲ ਨਹੀਂ ਹੁੰਦਾ?
ਇਹ ਜੀ ਸਾਰਾ ਐਕਸਪੀਰੀਅੰਸ ਦਾ ਹੀ ਹੈ। ਜਿੱਦਾਂ ਪਹਿਲਾਂ ਮੈਂ ਅਪੋਲੋ ਹਸਪੀਟਲ ਤੋਂ ਲੁਧਿਆਣੇ ਤੋਂ ਕਰਕੇ ਆਇਆ, ਫਿਰ ਮੈਂ ਜੋਸ਼ੀ ਹਸਪੀਟਲ 2 ਸਾਲ ਲਾਏ ਤੇ ਫਿਰ ਇੱਥੇ ਲੋਕਲ, ਤੇ ਬਾਕੀ ਸਟੱਡੀ LPU ਤੋਂ ਕੀਤੀ ਹੋਈ ਹੈ। ਉੱਥੇ ਫਿਰ ਸਾਰੀ ਪ੍ਰੈਕਟਿਸ ਜ਼ਿਆਦਾ ਕਰਵਾਉਂਦੇ, ਜਿੰਨੀ ਪ੍ਰੈਕਟਿਸ ਜ਼ਿਆਦਾ ਹੁੰਦੀ ਉਹ ਫਿਰ ਸਾਨੂੰ ਆਪਸ ਵਿੱਚ ਕਰਵਾਉਂਦੇ।
ਐਕਸਪੀਰੀਅੰਸ ਮੈਟਰ ਕਰਦਾ। ਤੇ ਜਿਹੜੀ ਇਹ ਕੋਈ ਨੀਡਲ ਹੈ ਉਹਦੀ ਵੀ ਕੁਆਲਿਟੀ ਦਾ ਫਰਕ ਪੈਂਦਾ ਆ?
ਨੀਡਲ ਦਾ ਵੀ ਪੈ ਜਾਂਦਾ, ਥੋੜਾ ਵਧੀਆ ਆਪਾਂ ਵਰਤ ਲਈਦਾ, ਉਹਦੇ ਵਿੱਚ ਹੁੰਦਾ ਕਿ ਬਹੁਤੀ ਕ੍ਰੋਸ ਕਟਿੰਗ ਨਹੀਂ ਕਰੀਦੀ ਆਪਾਂ।
ਅੱਛਾ, ਮਤਲਬ ਜਿਹੜੇ ਜਿਹੜੇ ਪੇਨਫੁਲ ਪ੍ਰੋਸੈਸ ਹੁੰਦਾ
ਉਹਦੇ ਵਿੱਚ ਨੀਡਲ ਕਈ ਵਾਰ ਬਹੁਤ ਸਸਤੀ ਹੋ ਜਾਂਦੀ ਤੇ ਉਹ ਫਿਰ ਥੋੜੀ ਜਾਂਦੀ ਵੀ ਔਖੀ ਕਰਕੇ।
ਕਿਉਂਕਿ ਮਤਲਬ ਸਸਤੀ ਹੋਣ ਦੇ ਕਾਰਨ ਕਿ ਬੈਂਡ ਮੁੰਡ ਪਿਆ ਹੁੰਦਾ ਉਹਦੇ ਅੱਗੇ ਤੋਂ ਜਾਂ ਕੀ?
ਨਹੀਂ, ਬੈਂਡ ਨਹੀਂ, ਉਹ ਜਿੱਦਾਂ ਕੁਆਲਿਟੀ ਘੱਟ ਹੁੰਦੀ ਹੈ ਕਿ ਉਹ ਕਈ ਵਾਰ ਖੁੰਡੀ ਹੁੰਦੀ, ਉਹਦੇ ਕਰਕੇ ਇਹ ਪ੍ਰੋਬਲਮ।
ਕਈ ਵਾਰੀ ਜ਼ੋਰ ਲੱਗਦਾ ਹਨਾ। ਤੇ ਆਪਾਂ ਇੱਥੇ ਤੁਹਾਡੇ ਕੋਲ ਆਏ ਆ ਤੇ ਤੁਸੀਂ ਥੋੜਾ ਬਹੁਤਾ ਦੱਸੋ ਕਿ ਕਿਹੜੇ ਕਿਹੜੇ ਤੁਸੀਂ ਟੈਸਟ ਕਰਦੇ ਹੋ ਇੱਥੇ?
ਅਸੀਂ ਰੂਟੀਨ ਪੂਰੀ ਬਾਡੀ ਦੇ ਸਾਰੇ ਚੈੱਕਅਪ ਕਰ ਦਈਦੇ, ਉਹਦੇ ਵਿੱਚ ਤੁਹਾਨੂੰ ਲੀਵਰ, ਕਿਡਨੀ, ਵਿਟਾਮਿਨ ਡੀ ਸਾਰਾ ਕੁਝ ਹੋ ਜਾਂਦਾ। ਜਿਹੜੇ ਛੋਟੇ ਟੈਸਟ ਉਹ ਅਸੀਂ ਕਰਦੇ, ਜਿਹੜੇ ਵੱਡੇ ਉਹ ਆਪਾਂ ਲਿੰਕ ਕੀਤੀ ਹੋਈ ਲੈਬ ਨਾਲ ਜਲੰਧਰ ਜਾਂ ਦਿੱਲੀ, ਆਪਾਂ ਉੱਥੋਂ ਕਰਵਾ ਦਈਦਾ ਫਿਰ ਸਾਰਾ।
ਤੇ ਤਾਂ ਜਿਹੜਾ ਤੁਸੀਂ ਟੈਸਟ ਕਰਦੇ ਹੋ ਤੇ ਤੁਸੀਂ ਜਿਹੜਾ ਜੋ ਵੀ ਰਿਪੋਰਟ ਆਉਂਦੀ ਕਿੰਨੇ ਕੁ ਟਾਈਮ 'ਚ ਦੇ ਦਿੰਦੇ ਹੋ?
ਜਿਹੜੀ ਤੇ ਰਿਪੋਰਟ ਹੁੰਦੀ ਆਪਾਂ ਘੰਟੇ ਡੇਢ ਵਿੱਚ ਜਿਹੜੇ ਸਾਡੇ ਕੋਲ ਨੇ ਉਹ ਤੇ ਹੋ ਜਾਣੀ, ਜਿਹੜੀ ਬਾਹਰ ਜਾਂਦੀ ਰਿਪੋਰਟ ਉਹ ਆਪਾਂ ਤੀਸਰੇ ਦਿਨ ਸਾਰਾ ਕੁਝ ਦੇ ਦਈਦਾ।
ਬਹੁਤ ਵਧੀਆ ਜੀ, ਬਹੁਤ ਸੋਹਣਾ ਲੱਗਿਆ, ਇੰਨਾ ਸੋਹਣਾ ਸਰੂਪ ਹੈ ਤੇ ਅੰਮ੍ਰਿਤ ਛਕਿਆ ਹੋਇਆ। ਤੇ ਆਪਾਂ ਆਪਣੇ ਬੰਦਿਆਂ ਦੀ ਸਪੋਰਟ ਕਰੀਏ। ਮੈਂ ਇੱਕ ਹੋਰ ਦੇਖਿਆ ਕਿ ਜਿਹੜੇ ਤੁਹਾਡੇ ਰੇਟਸ ਨੇ, ਉਹ ਮਾਰਕੀਟ ਨਾਲੋਂ ਕਾਫੀ ਸਸਤੇ ਨੇ। ਉਹਦਾ ਕਾਰਨ ਕੀ ਹੈ? ਮਤਲਬ ਤੁਸੀਂ ਕੀ ਇੰਨਾ ਸਸਤਾ ਕਿਵੇਂ ਦਿੰਦੇ, ਕਿ ਜਾਂ ਆਪਣਾ ਹੀ ਮਾਰਜਨ ਘੱਟ ਰੱਖਿਆ ਹੋਇਆ?
ਨਹੀਂ, ਮੈਂ ਆਪਣਾ ਮਾਰਜਨ ਘੱਟ ਰੱਖਿਆ ਹੋਇਆ। ਬਾਕੀ ਇੱਦਾਂ ਹੁੰਦਾ ਕਿ ਬਹੁਤੀ ਮੈਂ ਡਾਕਟਰ ਨਾਲ ਕੀਤੀ ਨਹੀਂ ਡੀਲਿੰਗ, ਅਤੇ ਜੇ ਡਾਕਟਰ ਨਾਲ ਹੋਵੇ ਫਿਰ ਸਾਨੂੰ ਥੋੜ੍ਹਾ ਜਿਹਾ ਰੇਟ ਸਾਨੂੰ ਵੀ ਵਧਾਉਣਾ ਪੈਂਦਾ, ਅਤੇ ਇਸ ਕਰਕੇ ਆਪਾਂ ਨੋਰਮਲੀ ਆਪਣਾ ਮਾਰਜਨ ਰੱਖਿਆ, ਘੱਟ ਰੱਖਿਆ, ਜਿਹੜਾ ਸੈਲਫ ਪੇਸ਼ੈਂਟ ਹੀ ਆਉਂਦਾ ਸਾਰਾ।
ਹਾਂਜੀ, ਇੱਕ ਵਾਰੀ ਤੁਸੀਂ ਦੁਬਾਰਾ ਦੱਸ ਦੋਗੇ ਕਿ ਜਿਹੜੇ ਸਭ ਤੋਂ ਮਤਲਬ ਕਿਸ ਕਿਸ ਲੈਵਲ ਦੇ ਟੈਸਟ ਹੁੰਦੇ ਨੇ? ਲੀਵਰ, ਕਿਡਨੀ ਤਾਂ ਸਾਰੇ ਹੀ ਮੈਂ ਦੇਖਿਆ।
ਹਾਂਜੀ।
ਤੁਸੀਂ ਕਿਹੜੇ ਕਿਹੜੇ ਜਿਹੜੇ ਵੱਡੇ ਟੈਸਟ ਜਿਹੜੇ ਕਰਦੇ ਹੋ, ਉਹ ਵੀ ਦੱਸ ਦਿਓ।
ਵੱਡੇ ਟੈਸਟ ਫਿਰ ਆਪਾਂ ਸਰ ਜਿੱਦਾਂ ਲੀਵਰ, ਕਿਡਨੀ, ਹਾਰਟ, ਥਾਇਰਾਇਡ ਸਾਰੇ, ਟੈਸਟੋਸਟੇਰੋਨ, ਆਇਰਨ ਪ੍ਰੋਫਾਈਲ, 3 ਮਹੀਨੇ ਵਾਲੇ HbA1c, sugar, ਬਾਕੀ ਸਾਰੇ ਸੋਡੀਅਮ, ਪੋਟਾਸ਼ੀਅਮ, ਇਲੈਕਟ੍ਰੋਲਾਈਟ ਸਾਰੇ ਆ ਜਾਂਦੇ। ਇਹੀ ਮੇਨ ਟੈਸਟ ਹੁੰਦੇ ਸਾਰੇ ਰੂਟੀਨ ਚੈੱਕਅਪ।
ਠੀਕ ਹੈ। ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ, ਤੁਸੀਂ ਲੋਕੇਸ਼ਨ ਦੱਸੋਗੇ ਆਪਣੀ, ਕਿੱਥੇ ਪੈ ਜਾਂਦੀ ਹੈ?
ਹਾਂਜੀ, ਇਹ ਜੀ ਸਿਵਲ ਹਸਪੀਟਲ ਲਾਗੇ ਪੁਰਾਣਾ ਸਤਸੰਗ ਘਰ, ਡਾਕਟਰ ਪ੍ਰੇਮ ਚਮੜੀ ਵਾਲੇ, ਉਹਨਾਂ ਦੇ ਲਾਗੇ ਉਪਕਾਰ ਕਲੀਨਿਕਲ ਲੈਬ ਹੈ। ਤੁਸੀਂ ਜਦੋਂ ਮਰਜ਼ੀ ਵਿਜ਼ਿਟ ਕਰੋ।
ਸੋ ਇਹ ਸਨ ਮਨਪ੍ਰੀਤ ਸਿੰਘ, ਉਪਕਾਰ ਲੈਬੋਰਟਰੀ ਵਾਲੇ। ਤੇ ਜਦੋਂ ਵੀ ਤੁਸੀਂ ਮੁਕੇਰੀਆਂ ਆਓ ਤੇ ਟੈਸਟ ਕਰਾਉਣਾ ਹੋ, ਤੇ ਤੁਹਾਨੂੰ ਇਹ ਇਹਨਾਂ ਨੇ ਆਪਣਾ ਮਾਰਜਨ ਵੀ ਘੱਟ ਰੱਖਿਆ ਹੋਇਆ ਤੇ ਕੁਝ ਕੰਟੈਕਟ ਜਿਹੜਾ ਕਿਸੇ ਹੋਰ ਨੂੰ ਮਾਰਜਨ ਦੇਣਾ, ਉਹ ਵੀ ਇਹਨਾਂ ਦਾ ਲਿੰਕ ਘੱਟ ਨੇ। ਤੇ ਇਹ ਸਿਰਫ ਤੇ ਸਿਰਫ ਸੱਚ ਦੇ ਪਹਿਰੇ ਤੇ ਚੱਲਦੇ ਨੇ, ਸੱਚਾ ਸੌਦਾ ਕਰਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਬਾਣਾ ਪਾਇਆ ਹੋਇਆ, ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ, ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਕਿ ਫਾਲਤੂ ਮੈਂ ਕਿਸੇ ਹੋਰ ਨੂੰ ਮਾਰਜਨ ਦੇਵਾਂ। ਸੱਚਾਈ ਤੇ ਚੱਲਣ ਵਾਲੇ ਜਿਹੜੇ ਲੋਕ ਨੇ, ਉਹਨਾਂ ਕੋਲ ਹਮੇਸ਼ਾ ਕਸਟਮਰ ਘੱਟ ਹੁੰਦੇ ਨੇ ਪਹਿਲਾਂ। ਬਟ ਕੋਈ ਨਾ, ਸਾਨੂੰ ਸਾਥ ਚਾਹੀਦਾ ਤੁਹਾਡਾ ਸਾਰਾ, ਤੇ ਜ਼ਿਆਦਾ ਤੋਂ ਜ਼ਿਆਦਾ ਇਸ ਲੋਕੇਸ਼ਨ ਤੇ ਪਹੁੰਚੋ ਤੇ ਇਹ ਜਿਹੜਾ ਕਿ ਬਿਲਕੁਲ ਸਹੀ ਰੇਟ, ਰੀਜ਼ਨੇਬਲ ਪ੍ਰਾਈਸ ਲਾਏ, ਉਹਦਾ ਬਿਲਕੁਲ ਫਾਇਦਾ ਲਓ ਜੀ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੇ ਵੀਡੀਓ 'ਚ ਨਵੀਂ ਇਨਫੋਰਮੇਸ਼ਨ ਦੇ ਨਾਲ।